ਬਹੁਤ ਮਹਾਰਾਜ ਦੀ ਇੱਥੇ ਚੜ੍ਹਦੀ ਕਲਾ, ਚੁਪਹਿਰਾ ਹੈ, ਸ਼ਹੀਦਾਂ ਸਿੰਘਾਂ ਦਾ ਪਹਿਰਾ, ਬਾਬਾ ਦੀਪ ਸਿੰਘ ਸ਼ਹੀਦ। ਹਰ ਦੀ ਇੱਥੇ ਆਸ ਮੁਰਾਦ ਮਨੋਕਾਮਨਾ ਪੂਰੀ ਹੁੰਦੀ ਹੈ। ਅਸੀਂ ਵੀ ਇੱਥੇ ਮਹਾਰਾਜ ਦਾ ਸ਼ੁਕਰਾਨਾ ਕਰਨ ਆਈਦਾ ਵੀ ਮਹਾਰਾਜ ਤੁਹਾਡਾ ਸ਼ੁਕਰ ਹੈ, ਰੁਝੇਵਿਆਂ ਤੋਂ ਵਿਹਲ ਮਿਲ ਕੇ ਜੋ ਕਿ ਗੁਰੂ ਘਰ ਦੇ ਵਿਖੇ ਇੱਥੇ ਆ ਕੇ ਨਤਮਸਤਕ ਹੋਏ ਆ, ਮਨ ਨੂੰ ਸ਼ਾਂਤੀ ਆਉਂਦੀ ਹੈ, ਵਿਕਾਰਾਂ ਤੋਂ ਰਹਿਤ ਹੋ ਜਾਂਦਾ ਇਨਸਾਨ ਤੇ ਬੜੀ ਚੜ੍ਹਦੀ ਕਲਾ ਹੈ ਇਸ ਸਥਾਨ ਦੀ ਵੀ। ਇੱਥੇ ਆ ਕੇ ਬਹੁਤ ਮਨ ਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ ਜੀ। ਘਰਾਂ ਦੇ ਵਿੱਚ, ਰੁਝੇਵਿਆਂ ਦੇ ਵਿੱਚ ਹੀ ਇਨਸਾਨ ਰਹਿੰਦਾ ਹੈ, ਜੋ ਆਪਣੇ ਉਹ ਰੁਝੇਵਿਆਂ ਤੋਂ ਵਿਹਲ ਹੋਣ ਕਰਕੇ ਅੱਜ ਜੋ ਹੈ ਤਰੱਕੀ ਦਾ ਯੁੱਗ ਹੈ ਜਾਂ ਕਾਰੋਬਾਰ ਦਾ ਯੁੱਗ ਹੈ, ਇਨਸਾਨ ਕੋਲ ਸਮਾਂ ਨਹੀਂ ਹੁੰਦਾ। ਉਹ ਆਪਣੇ ਰੁਝੇਵਿਆਂ ਦੇ ਵਿੱਚ ਜੋ ਹੈ ਦਿਮਾਗੀ ਤੌਰ ਤੇ ਵਿਅਸਤ ਰਹਿੰਦਾ ਹੈ। ਜਦੋਂ ਗੁਰੂ ਘਰ ਆ ਜਾਂਦਾ ਹੈ, ਸਾਰੇ ਆਪਣੇ ਜੋ ਆਪਣੇ ਟੈਨਸ਼ਨਾਂ ਹਨ ਸਾਰੀਆਂ ਉਹਨਾਂ ਦੀਆਂ ਦੂਰ ਹੋ ਜਾਂਦੀਆਂ ਹਨ। ਇੱਥੇ ਆ ਕੇ ਜੋ ਹੈ ਸ਼ਾਂਤੀ ਮਿਲਦੀ ਹੈ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਸਰਦਾਰ ਜੋਰਾ ਸਿੰਘ ਦਾਸ, ਲੁਧਿਆਣੇ ਦਾ ਹੀ ਰਹਿਣ ਵਾਲਾ ਜੀ। ਇੱਥੇ ਮਹਾਰਾਜ ਦੇ ਦਰਸ਼ਨ ਕਰਨ ਆਏ ਸਾਂ, ਹਾਜ਼ਰੀ ਭਰਨ ਆਏ ਆ। ਬਹੁਤ ਮਹਾਰਾਜ ਦੀ ਇੱਥੇ ਚੜ੍ਹਦੀ ਕਲਾ, ਚੁਪਹਿਰਾ ਹੈ, ਸ਼ਹੀਦਾਂ ਸਿੰਘਾਂ ਦਾ ਪਹਿਰਾ, ਬਾਬਾ ਦੀਪ ਸਿੰਘ ਸ਼ਹੀਦ। ਹਰ ਦੀ ਇੱਥੇ ਆਸ ਮੁਰਾਦ ਮਨੋਕਾਮਨਾ ਪੂਰੀ ਹੁੰਦੀ ਹੈ। ਅਸੀਂ ਵੀ ਇੱਥੇ ਮਹਾਰਾਜ ਦਾ ਸ਼ੁਕਰਾਨਾ ਕਰਨ ਆਈਦਾ ਵੀ ਮਹਾਰਾਜ ਤੁਹਾਡਾ ਸ਼ੁਕਰ ਹੈ, ਰੁਝੇਵਿਆਂ ਤੋਂ ਵਿਹਲ ਮਿਲ ਕੇ ਜੋ ਕਿ ਗੁਰੂ ਘਰ ਦੇ ਵਿਖੇ ਇੱਥੇ ਆ ਕੇ ਨਤਮਸਤਕ ਹੋਏ ਆ, ਮਨ ਨੂੰ ਸ਼ਾਂਤੀ ਆਉਂਦੀ ਹੈ, ਵਿਕਾਰਾਂ ਤੋਂ ਰਹਿਤ ਹੋ ਜਾਂਦਾ ਇਨਸਾਨ ਤੇ ਬੜੀ ਚੜ੍ਹਦੀ ਕਲਾ ਹੈ ਇਸ ਸਥਾਨ ਦੀ ਵੀ। ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਹੈ, ਹਾਜ਼ਰੀਆਂ ਭਰੀਆਂ ਹਨ। ਸੁਖਮਨੀ ਸਾਹਿਬ ਦਾ ਜੋ ਜਾਪ ਹੈ ਉਹ ਮਨ ਦੀ ਸ਼ਾਂਤੀ ਔਰ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜੀ। ਜੋ ਸੰਗਤਾਂ ਦੂਰ ਨੇੜੇ ਬਹੁਤ ਦੂਰ ਦੂਰ ਤੋਂ ਚੱਲ ਕੇ ਇੱਥੇ ਸੰਗਤਾਂ ਆਉਂਦੀਆਂ ਹਨ ਤਾਂ ਕਿ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਣ, ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਸਕਣ ਅਤੇ ਇਹ ਮਹਾਰਾਜ ਦਾ ਸ਼ੁਕਰਾਨਾ ਕਰਨ ਆਉਂਦੇ ਹਨ ਕਈ ਵੀ ਗੁਰੂ ਨਾਨਕ ਦਾ ਸ਼ੁਕਰਾਨਾ ਹੈ ਜਿਨ੍ਹਾਂ ਨੇ ਇਹ ਦਾਤਾਂ ਬਖਸ਼ੀਆਂ ਹਨ ਕਿ ਜਿਹੜਾ ਸਫਲਾ ਸਮਾਂ ਗੁਰੂ ਘਰ ਦੇ ਵਿਖੇ ਬਤੀਤ ਹੁੰਦਾ ਹੈ। ਇਤਨੀ ਕੁ ਹੀ ਸੇਵਾ ਦਾਸ ਕਹਿੰਦਾ ਹੈ। ਹੋਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ ਜੀ।
ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਇੱਥੇ?
ਇੱਥੇ ਆ ਕੇ ਬਹੁਤ ਮਨ ਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ ਜੀ। ਘਰਾਂ ਦੇ ਵਿੱਚ, ਰੁਝੇਵਿਆਂ ਦੇ ਵਿੱਚ ਹੀ ਇਨਸਾਨ ਰਹਿੰਦਾ ਹੈ, ਜੋ ਆਪਣੇ ਉਹ ਰੁਝੇਵਿਆਂ ਤੋਂ ਵਿਹਲ ਹੋਣ ਕਰਕੇ ਅੱਜ ਜੋ ਹੈ ਤਰੱਕੀ ਦਾ ਯੁੱਗ ਹੈ ਜਾਂ ਕਾਰੋਬਾਰ ਦਾ ਯੁੱਗ ਹੈ, ਇਨਸਾਨ ਕੋਲ ਸਮਾਂ ਨਹੀਂ ਹੁੰਦਾ। ਉਹ ਆਪਣੇ ਰੁਝੇਵਿਆਂ ਦੇ ਵਿੱਚ ਜੋ ਹੈ ਦਿਮਾਗੀ ਤੌਰ ਤੇ ਵਿਅਸਤ ਰਹਿੰਦਾ ਹੈ। ਜਦੋਂ ਗੁਰੂ ਘਰ ਆ ਜਾਂਦਾ ਹੈ, ਸਾਰੇ ਆਪਣੇ ਜੋ ਆਪਣੇ ਟੈਨਸ਼ਨਾਂ ਹਨ ਸਾਰੀਆਂ ਉਹਨਾਂ ਦੀਆਂ ਦੂਰ ਹੋ ਜਾਂਦੀਆਂ ਹਨ। ਇੱਥੇ ਆ ਕੇ ਜੋ ਹੈ ਸ਼ਾਂਤੀ ਮਿਲਦੀ ਹੈ ਤੇ ਸ਼ਾਂਤੀ ਦੇ ਨਾਲ ਨਾਲ ਜੋ ਮਨ ਦੀਆਂ ਮਨੋਕਾਮਨਾ ਹੁੰਦੀਆਂ ਹਨ ਵੀ ਮੇਰਾ ਇਹ ਕਾਰਜ ਰਾਸ ਹੋ ਜਾਵੇ, ਆ ਕੇ ਇੱਥੇ ਜਾਪ ਜਪਦੇ ਹਨ, ਚੁਪਹਿਰਾ ਕੱਢਦੇ ਹਨ ਤੇ ਹਰ ਇਨਸਾਨ ਦੀ ਜੋ ਹੈ ਇੱਥੇ ਆ ਕੇ ਮਨੋਕਾਮਨਾਵਾਂ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਕੀ ਨਾਮ?
ਮੇਰਾ ਨਾਮ ਜੀ ਸਰਦਾਰ ਜੋਰਾ ਸਿੰਘ ਦਾਸ, ਲੁਧਿਆਣੇ ਦਾ ਹੀ ਰਹਿਣ ਵਾਲਾ ਜੀ। ਇੱਥੇ ਮਹਾਰਾਜ ਦੇ ਦਰਸ਼ਨ ਕਰਨ ਆਏ ਸਾਂ, ਹਾਜ਼ਰੀ ਭਰਨ ਆਏ ਆ। ਬਹੁਤ ਮਹਾਰਾਜ ਦੀ ਇੱਥੇ ਚੜ੍ਹਦੀ ਕਲਾ, ਚੁਪਹਿਰਾ, ਸ਼ਹੀਦਾਂ ਸਿੰਘਾਂ ਦਾ ਪਹਿਰਾ, ਬਾਬਾ ਦੀਪ ਸਿੰਘ ਸ਼ਹੀਦ। ਹਰ ਦੀ ਇੱਥੇ ਆਸ ਮੁਰਾਦ ਮਨੋਕਾਮਨਾ ਪੂਰੀ ਹੁੰਦੀ ਹੈ। ਅਸੀਂ ਵੀ ਇੱਥੇ ਮਹਾਰਾਜ ਦਾ ਸ਼ੁਕਰਾਨਾ ਕਰਨ ਆਈਦਾ ਵੀ ਮਹਾਰਾਜ ਤੁਹਾਡਾ ਸ਼ੁਕਰ ਹੈ, ਰੁਝੇਵਿਆਂ ਤੋਂ ਵਿਹਲ ਮਿਲ ਕੇ ਜੋ ਕਿ ਗੁਰੂ ਘਰ ਦੇ ਵਿਖੇ ਇੱਥੇ ਆ ਕੇ ਨਤਮਸਤਕ ਹੋਏ ਆ। ਮਨ ਨੂੰ ਸ਼ਾਂਤੀ ਆਉਂਦੀ ਹੈ, ਵਿਕਾਰਾਂ ਤੋਂ ਰਹਿਤ ਹੋ ਜਾਂਦਾ ਇਨਸਾਨ ਤੇ ਬੜੀ ਚੜ੍ਹਦੀ ਕਲਾ ਹੈ ਇਸ ਸਥਾਨ ਦੀ ਵੀ। ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਹੈ, ਹਾਜ਼ਰੀਆਂ ਭਰੀਆਂ ਹਨ। ਸੁਖਮਨੀ ਸਾਹਿਬ ਦਾ ਜੋ ਜਾਪ ਹੈ ਉਹ ਮਨ ਦੀ ਸ਼ਾਂਤੀ ਔਰ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜੀ। ਜੋ ਸੰਗਤਾਂ ਦੂਰ ਨੇੜੇ ਬਹੁਤ ਦੂਰ ਦੂਰ ਤੋਂ ਚੱਲ ਕੇ ਇੱਥੇ ਸੰਗਤਾਂ ਆਉਂਦੀਆਂ ਹਨ ਤਾਂ ਕਿ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਣ, ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਸਕਣ ਅਤੇ ਇਹ ਮਹਾਰਾਜ ਦਾ ਸ਼ੁਕਰਾਨਾ ਕਰਨ ਆਉਂਦੇ ਹਨ ਕਈ ਵੀ ਗੁਰੂ ਨਾਨਕ ਦਾ ਸ਼ੁਕਰਾਨਾ ਹੈ ਜਿਨ੍ਹਾਂ ਨੇ ਇਹ ਦਾਤਾਂ ਬਖਸ਼ੀਆਂ ਹਨ ਕਿ ਜਿਹੜਾ ਸਫਲਾ ਸਮਾਂ ਗੁਰੂ ਘਰ ਦੇ ਵਿਖੇ ਬਤੀਤ ਹੁੰਦਾ ਹੈ। ਇਤਨੀ ਕੁ ਹੀ ਸੇਵਾ ਦਾਸ ਕਹਿੰਦਾ ਹੈ। ਹੋਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ ਜੀ।
ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਇੱਥੇ?
ਇੱਥੇ ਆ ਕੇ ਬਹੁਤ ਮਨ ਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ ਜੀ। ਘਰਾਂ ਦੇ ਵਿੱਚ ਰੁਝੇਵਿਆਂ ਦੇ ਵਿੱਚ ਹੀ ਇਨਸਾਨ ਰਹਿੰਦਾ ਹੈ, ਜੋ ਆਪਣੇ ਰੁਝੇਵਿਆਂ ਤੋਂ ਵਿਹਲ ਹੋਣ ਕਰਕੇ ਅੱਜ ਜੋ ਹੈ ਤਰੱਕੀ ਦਾ ਯੁੱਗ ਹੈ ਜਾਂ ਕਾਰੋਬਾਰ ਦਾ ਯੁੱਗ ਹੈ, ਇਨਸਾਨ ਕੋਲ ਸਮਾਂ ਨਹੀਂ ਹੁੰਦਾ। ਉਹ ਆਪਣੇ ਰੁਝੇਵਿਆਂ ਦੇ ਵਿੱਚ ਜੋ ਹੈ ਦਿਮਾਗੀ ਤੌਰ ਤੇ ਵਿਅਸਤ ਰਹਿੰਦਾ ਹੈ। ਜਦੋਂ ਗੁਰੂ ਘਰ ਆ ਜਾਂਦਾ ਹੈ, ਸਾਰੇ ਆਪਣੇ ਜੋ ਆਪਣੇ ਟੈਨਸ਼ਨਾਂ ਹਨ ਸਾਰੀਆਂ ਉਹਨਾਂ ਦੀਆਂ ਦੂਰ ਹੋ ਜਾਂਦੀਆਂ ਹਨ। ਇੱਥੇ ਆ ਕੇ ਜੋ ਹੈ ਸ਼ਾਂਤੀ ਮਿਲਦੀ ਹੈ ਤੇ ਸ਼ਾਂਤੀ ਦੇ ਨਾਲ ਨਾਲ ਜੋ ਮਨ ਦੀਆਂ ਮਨੋਕਾਮਨਾ ਹੁੰਦੀਆਂ ਹਨ ਵੀ ਮੇਰਾ ਇਹ ਕਾਰਜ ਰਾਸ ਹੋ ਜਾਵੇ, ਆ ਕੇ ਇੱਥੇ ਜਾਪ ਜਪਦੇ ਹਨ, ਚੁਪਹਿਰਾ ਕੱਢਦੇ ਹਨ ਤੇ ਹਰ ਇਨਸਾਨ ਦੀ ਜੋ ਹੈ ਇੱਥੇ ਆ ਕੇ ਮਨੋਕਾਮਨਾਵਾਂ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।